ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਬਾਈ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਉਹਨਾਂ ਦਾ ਨਾਮ ਆ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਪਹੁੰਚੇ ਆ ਅੱਜ ਵੀਡੀਓ ਬਣਾਉਣ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਨੌ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ ਤੇ ਨੌ ਹੀ ਮੱਝਾਂ ਜਿਹੜੀਆਂ ਸੂਈਆਂ ਸਵਾਈਆਂ ਹੋਣਗੀਆਂ ਜੀ, ਜਿਨ੍ਹਾਂ ਦੇ ਵਿੱਚੋਂ ਕੁਝ ਮੱਝਾਂ ਬੱਚਿਆਂ ਵਾਲੀਆਂ ਤੇ ਕੁਝ ਮੱਝਾਂ ਜਿਹੜੀਆਂ ਬੱਚੇ ਤੋਂ ਬਿਨਾਂ ਹੋਣਗੀਆਂ ਜੀ। ਡਿਟੇਲ ਸਾਰੀ ਆਪਾਂ ਬਾਈ ਵਰਿਆਮ ਸਿੰਘ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਚੈਨਲ ਨੂੰ ਵੀ ਜੀ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਆਲ ਤੇ ਸਿਲੈਕਟ ਕਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਫੇਸਬੁੱਕ ਤੇ ਇੰਸਟਾਗ੍ਰਾਮ ਵਾਲੇ ਵੀਰਾਂ ਨੂੰ ਬੇਨਤੀ ਹੈ ਚੈਨਲ ਨੂੰ ਫੋਲੋ ਕਰੋ, ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਆਪਾਂ ਬਾਈ ਨਾਲ ਗੱਲਬਾਤ ਕਰ ਲੈਂਦੇ ਆ, ਤੁਸੀਂ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਰੇਟ ਬਿਲਕੁਲ ਨਾਰਮਲ ਹੋਣਗੇ ਤੇ ਐਂਡ ਤੇ ਤੁਹਾਨੂੰ ਇੱਕ ਸਰਪ੍ਰਾਈਜ਼ ਦੇਵਾਂਗੇ। ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ, ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਜੀ ਠੀਕ ਠਾਕ ਚੱਲੀ ਜਾਂਦਾ ਵਧੀਆ ਕੰਮ ਕਾਰ?
ਵਧੀਆ ਜੀ, ਵਧੀਆ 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 ਜੀ। ਹੋਰ ਖਹਿਰਾ ਡੇਅਰੀ ਫਾਰਮ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ,
ਇਹੋ ਰਿਕੁਐਸਟ ਬੇਨਤੀ ਕਰਦੇ ਹਾਂ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫੋਲੋ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ।
ਧੰਨਵਾਦ ਵੀਰ ਜੀ ਤੁਹਾਡਾ ਬਹੁਤ ਬਹੁਤ ਜੀ।
ਹਾਂਜੀ ਹਾਂਜੀ।
ਐਡਰੈਸ ਬੋਲ ਦਿਓ ਆਪਣੀ।
ਰਹਿ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ, ਨਾਮ ਜੀ ਪ੍ਰਤਾਪ ਸਿੰਘ ਸ਼ਾਹ, ਫੋਨ ਨੰਬਰ ਜੇ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ,
ਹੱਥ ਜੋੜ ਕੇ ਇਹੋ ਬੇਨਤੀ, ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ, ਫਿਰ ਸਾਈ ਬਿਆਨਾ ਪਾਓ ਪਸੰਦ ਕਰਕੇ ਤੇ ਘਰੇ ਆ ਕੇ ਤੇ ਆਪਦੀ ਤਸੱਲੀ ਕਰਕੇ ਜ਼ਰੂਰ ਕਰੋ।
ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ ਵਰਿਆਮ ਸਿੰਘ ਜੀ, ਮੈਂ ਦੱਸਤਾ ਵੀ ਨੌ ਮੱਝਾਂ ਆਪਣੇ ਕੋਲ, ਹਾਂ, ਤੇ ਜਿਨ੍ਹਾਂ ਦੇ ਵਿੱਚ ਤਕਰੀਬਨ ਕੋਈ ਬੱਚਿਆਂ ਵਾਲੀਆਂ ਵੀ ਮੇਰੇ ਹਿਸਾਬ ਨਾਲ।
ਅੱਜ ਨੌ ਨਾ ਗਿਆ ਜੀ ਆਪਣੇ ਫਾਰਮ ਤੇ। ਹਾਂਜੀ ਹਾਂਜੀ ਭਾਜੀ, ਸਾਰੀਆਂ ਨਸਲਾਂ ਆਈਆਂ ਵਾ, ਮੋਹਰਾ ਵੀ, ਨੀਲੀ ਦੀ ਵੀ, ਮਗਰ ਬਾਕੀ ਜਿਹੜੇ ਛੇ ਡੰਗਰੇ ਆ ਨਾ ਉਹ ਬੱਚਿਆਂ ਵਾਲੇ ਆ ਤੇ ਹਾਂਜੀ ਹਾਂਜੀ ਤਿੰਨ ਬਿਨਾਂ ਬੱਚੇ ਤੋਂ।
ਹਾਂਜੀ, ਤੇ ਤਕਰੀਬਨ ਬੱਚੇ ਵੀ ਤਕਰੀਬਨ ਛੇ ਨਗ ਬੱਚੇ ਨੇ। ਹਾਂਜੀ, ਤੇ ਤਿੰਨ ਬਿਨਾਂ ਬੱਚੇ ਦੇ ਹਨਾ ਜੀ। ਠੀਕ ਹੈ ਜੀ, ਸ਼ੁਰੂ ਕਰੀਏ ਜੀ ਆਪਾਂ ਇੱਕ ਨੰਬਰ ਤੋਂ ਪਹਿਲਾਂ ਦੱਸੀਏ ਡਿਟੇਲ।
ਬਾਕੀ ਭਾ ਭਾ ਜਿਹੜਾ ਪੰਜਾਹ ਅੰਦਰ ਲੈ ਕੇ ਤੇ ਲੱਖ ਤੀਕਰ ਭਾ ਜੀ ਅੱਜ ਆਪਣੇ ਨੂੰ।
ਹਾਂਜੀ, ਅੱਛਾ ਜੀ, ਇੱਕ ਲੱਖ ਤੱਕ ਹੋਏਗਾ ਮੁੱਲ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਲਓ
ਤੇ ਦੁੱਧ ਦੀ ਜੇ ਗੱਲ ਕਰੀਏ ਤੇ ਸੱਤ ਕੁ ਲੀਟਰ ਤੋਂ ਲੈ ਕੇ ਤੇ ਬਾਰਾਂ ਲੀਟਰ ਤੱਕ ਦੀ ਮਹੀਂ ਹੋਊਗੀ ਆਪਣੀ।
ਠੀਕ ਹੈ ਜੀ, ਸੱਤ ਲੀਟਰ ਤੋਂ ਲੈ ਕੇ ਤੇ ਬਾਰਾਂ ਲੀਟਰ ਤੱਕ ਦੋਸਤੋ ਅੱਜ ਵਾਲੀਆਂ।
ਹਾਂਜੀ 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 ਹਾਂਜੀ। ਆਪਾਂ ਆਪਣੇ ਮੰਨ ਲਓ ਭੈਣ ਭਰਾਵਾਂ ਨਾਲ ਗੱਲ ਕੀਤੀ ਵੀ ਆਪਾਂ ਆਉਣ ਵਾਲੇ ਸਮੇਂ ਚਲੋ ਹੁਣ ਬਸ ਫ੍ਰੀ ਆ, ਕਣਕ ਕੁਣਕ ਬੀਜੀ ਚੱਲੀ ਆ ਤੇ ਚਲੋ ਮਾਫੀ ਚਾਹੁੰਦੇ ਆ ਕੋਈ ਇੱਕ ਦੋ ਦਿਨ ਚਲੋ ਲੇਟ ਹੋਣਾ, ਆਪਾਂ ਰੈਗੂਲਰ ਬੱਸ ਤੁਰੇ ਆਉਣਾ।
ਹਾਂ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਕੋਈ ਭੈਣ ਭਰਾ ਵੀਡੀਓ ਤੋਂ ਬਿਨਾਂ ਵੀ ਆਉਂਦਾ ਫੋਨ ਕਰਕੇ ਆਵੇ ਤੇ ਆਪਣੇ ਤੋਂ ਦਸ ਡੰਗਰ ਹਰ ਵਕਤ ਅਵੇਲੇਬਲ ਹੋਣਗੇ ਹੁਣ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਦੱਸੀਏ ਜੀ ਫਿਰ ਵਰਿਆਮ ਸਿੰਘ ਜੀ ਇਸ ਮੱਝ ਬਾਰੇ ਇੱਕ ਨੰਬਰ ਤੋਂ ਸ਼ੁਰੂ ਕਰ ਲਈਏ ਪਹਿਲਾਂ ਡਿਟੇਲ ਦੱਸੀਏ ਜੀ।
ਲਓ ਜੀ, ਥੋੜਾ ਮਾਲ ਜ਼ਿਆਦਾ ਕਰਕੇ ਨਾ ਆਪਾਂ ਬਾਹਰ ਕੱਢ ਕੇ ਦਿਖਾਈ ਜਾਂਦੇ ਹਾਂ।
ਹਾਂਜੀ ਲਿਆਓ ਜੀ।
ਆਹ ਲਓ ਦੋਸਤੋ, ਚੈੱਕ ਕਰ ਲਓ ਮੱਝ ਦੀ ਆਰਡਰ ਕੁਆਲਿਟੀ ਚੈੱਕ ਕਰ ਲਓ ਤੇ ਬਾਕੀ ਦੀ ਡਿਟੇਲ ਆਪਾਂ ਮੱਝ ਵੀਰ ਬਾਹਰ ਕੱਢਦਾ ਤੇ ਫਿਰ ਆਪਾਂ ਪੁੱਛ ਲੈਂਦੇ ਹਾਂ। ਲਓ ਜੀ ਸੱਜਣੋ, ਚੈੱਕ ਕਰ ਲਓ।
ਇਹ ਭਾਜੀ ਸੂਆ ਦੂਜਾ ਜੀ,
ਹਾਂਜੀ,
ਕੋਈ ਤੀਜਾ ਲਾ ਲੇ ਭਾਵੇਂ।
ਲਓ ਜੀ, ਕਰੋ ਜੀ ਚੈੱਕ।
ਤੇ ਸੂਈ ਨੂੰ ਹੋਏ ਜੇ ਇਹਨੂੰ ਕੋਈ ਆਵੇ ਉਹਨੂੰ ਲੰਮੀ ਤੋਰ ਦੇਣੀ ਆ।
ਥੋੜੀ ਜਿਹੀ ਬਾਈ ਜੀ ਘੁਮਾਈਏ, ਥੋੜੀ ਹੋਰ ਘੁਮਾਈਏ ਅੱਗੇ। ਲਓ ਜੀ,
ਸੂਈ ਨੂੰ ਹੋਏ ਜੇ ਕੋਈ ਮਹੀਨਾ ਗਾ।
ਅਜੇ ਇੱਕ ਮਹੀਨੇ ਦਾ ਟਾਈਮ ਹੋ ਗਿਆ ਸੂਈ ਨੂੰ, ਹੈ ਨਾ?
ਹਾਂਜੀ ਹਾਂਜੀ, ਸੂਈ ਨੂੰ ਮਹੀਨਾ ਉਹ ਦਸ ਦਿਨ ਉੱਤੇ ਹੋਣਗੇ।
ਲਓ ਜੀ, ਕਰੋ ਜੀ। ਦੁੱਧ ਕਿੰਨਾ ਜੀ ਬਾਈ ਜੀ ਹੁਣ ਮੌਕੇ ਤੇ?
ਹਾਂਜੀ,
ਦੁੱਧ ਕਿੰਨਾ ਜੀ
ਦੁੱਧ ਭਾਜੀ ਬਾਰਾਂ ਲੀਟਰ ਦੇ ਬੱਚੇ ਸਨ।
ਜਿਹੜਾ ਚਵਾਉਣ ਡਈ ਹੈ ਜੀ?
ਹਾਂਜੀ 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 ਹਾਂਜੀ
ਲਓ ਜੀ ਦੋਸਤੋ, ਕਰਿਓ ਚੈੱਕ। ਆ ਲਓ ਜੀ, ਥੋੜਾ ਜਿਹਾ ਓਪਰਾਪਨ ਪਸ਼ੂ ਕਰਦਾ ਜਿਹਨੂੰ ਓਪਰੇ ਘਰ ਆਉਂਦਾ।
ਹਾਂਜੀ ਹਾਂਜੀ
ਬਾਰਾਂ ਕਿਲੋ ਦੁੱਧ ਜਿਹੜਾ ਬਾਈ ਕਹਿੰਦਾ ਵੀ ਮੌਕੇ ਦਾ ਚਵਾਉਣ ਡਈ ਹੈ।
ਹਾਂਜੀ
ਆਰਡਰ ਕੁਆਲਿਟੀ ਚੈੱਕ ਕਰ ਲਓ, ਪਿੱਠ ਪੁੜੇ ਦੀ ਚੌੜਾਈ ਹਰ ਇੱਕ ਚੀਜ਼ ਚੈੱਕ ਕਰ ਲਿਓ।
ਹਾਂਜੀ। ਆਹ ਕੱਟੀ ਜੀ ਭਾਜੀ ਇਹਦੇ ਮਗਰ।
ਇਹਦੇ ਮਗਰ ਕੱਟੀ ਕਿਹੜੀ ਜੀ? ਤਿੰਨ ਨੰਬਰ ਵਾਲੀ ਜੀ।
ਹਾਂਜੀ, ਆਹ ਜਿਹੜੀ।
ਆਹ ਦੋਸਤੋ ਕੱਟੀ ਜਿਹੜੀ ਆ ਮੂੰਹ ਲਾਉਣ ਡਈ ਮੱਝ ਨੂੰ, ਇਹੋ ਕੱਟੀ ਇਹਦੀ ਬੱਚਾ ਦਾ।
ਹਾਂਜੀ, ਆ ਵੇਖ ਲਓ ਡਿਜ਼ਾਈਨ ਜੂਨ ਬਾਕੀ ਨਾ ਚੈੱਕ ਕਰਾ ਦਿਓ ਬੱਚੇ ਤੇ ਜੀ, ਬੱਚੇ ਤੇ।
ਦੋਨੋਂ ਟਾਈਮ ਬੱਚੇ ਤੇ ਮਿਲਦੀ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਜਿਹੜੀ ਆਰਡਰ ਕੁਆਲਿਟੀ ਹੈ ਨਾ ਕਰਮਾਈ ਦੀ, ਦੇਖੋ ਕਰੋ ਚੈੱਕ, ਬਹੁਤ ਸੋਹਣੀ ਆਰਡਰ ਕੁਆਲਿਟੀ ਹੈ। ਲਓ ਜੀ। ਵਰਿਆਮ ਸਿੰਘ ਜੀ, ਮੁੱਲ ਕਿੰਨਾ ਕਰਨਾ?
ਮੁੱਲ ਭਾਜੀ ਬਿਲਕੁਲ ਜਾਇਜ਼, ਕੋਈ ਡੇਢ ਨਹੀਂ, ਕੋਈ ਸਵਾ ਨਹੀਂ,
ਹਾਂਜੀ ਹਾਂਜੀ,
ਇੱਕ ਲੱਖ ਪੂਰੇ ਦੇ ਵਿੱਚ ਪਹੁੰਚ ਕਰ ਦਈਏ।
ਇੱਕ ਲੱਖ।
ਹਾਂਜੀ,
ਹਾਂਜੀ, ਲੱਖ ਰੁਪਈਆ ਡਿਮਾਂਡ ਹੋ ਗਈ ਤੇ ਹੁਣ ਦੱਸੋ ਜਿਹੜਾ ਆਪਾਂ ਲੈਣ ਦੇਣ ਕਰਨਾ ਉਹ ਕਿੰਨੇ ਚ ਕਰਨਾ?
ਜਿੰਨੇ ਦੀ ਦੇਣੀ ਪੱਕੀ
ਹਾਂਜੀ ਹਾਂਜੀ ਹਾਂਜੀ,
ਅਠਾਨਵੇਂ ਹਜ਼ਾਰ ਦੇ ਵਿੱਚ ਪਹੁੰਚ ਜੀ।
ਅਠਾਨਵੇਂ ਹਜ਼ਾਰ ਚ।
ਗੱਡੀ ਆਪਦੀ ਲੈ ਵੇ, ਜਿਸ ਨੂੰ ਪਚਾਨਵੇਂ ਦੀ ਮੈਂ ਦੇਣੀ ਹੈ।
ਲਓ ਜੀ, ਕਰੋ ਜੀ ਚੈੱਕ ਦੋਸਤੋ, ਬਾਰਾਂ ਲੀਟਰ ਦੁੱਧ ਮੌਕੇ ਦਾ ਤਿਆਰ, ਕੋਈ ਵੀਰ ਆਪਣੀ ਤਸੱਲੀ ਕਰ ਲੇ, ਇੱਕ ਟਾਈਮ ਦੋ ਟਾਈਮ ਚੋ ਕੇ, ਬੱਚਾ ਮਗਰ ਕੱਟੀ, ਸੂਆ ਦੂਜਾ। ਰੇਟ ਡਿਮਾਂਡ ਵਾਲੇ ਪਾਸੇ ਵੇਖੀਏ ਤੇ ਇੱਕ ਲੱਖ ਰੁਪਈਆ ਡਿਮਾਂਡ ਪੂਰੀ।
ਇੱਧਰ ਦੇਖੋ ਭਾਜੀ ਵਿਰਲ ਵਿਰਲ ਡੰਗਰ
ਦੋਸਤੋ ਚੈੱਕ ਤੁਹਾਨੂੰ ਕਰਵਾ ਦਿੰਦਾ ਤੇ
ਭਾਜੀ ਢਾਈ ਕਿਲੋ ਮੈਂ ਦੀ ਗਾੜ ਜੀ।
ਠੀਕ ਹੈ ਜੀ, ਅਠਾਨਵੇਂ ਹਜ਼ਾਰ ਰੁਪਈਆ ਦੋਸਤੋ ਡਿਮਾਂਡ, ਜਿਹਦੇ ਵਿੱਚ ਸੌ ਕਿਲੋਮੀਟਰ ਤੱਕ ਦੀ ਪਹੁੰਚ, ਤੇ ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆਉਂਦਾ ਫਿਰ ਤਿੰਨ ਹਜ਼ਾਰ ਰੁਪਈਆ ਛੱਡ ਗਿਆ ਜੀ, ਪਚਾਨਵੇਂ ਹਜ਼ਾਰ ਰੁਪਈਆ, ਹੈ ਨਾ ਜੀ?
ਹਾਂਜੀ ਹਾਂਜੀ, ਪੂਰੇ ਪਚਾਨਵੇਂ ਹਜ਼ਾਰ ਦੀ ਮੈਂ ਦੇਣੀ ਹੈ।
ਗੁੰਜਾਇਸ਼ ਹੈਗੀ ਕੋਈ?
ਮੈਂ ਨਾ ਜੀ ਸਾਰੀਆਂ ਗੁੰਜਾਇਸ਼ਾਂ ਕੱਢ ਕੇ ਆਪਾਂ ਦੱਸੀ ਜਾਣੀ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਦੋਸਤੋ, ਵੈਸੇ ਇਸ ਫਾਰਮ ਤੇ ਇਹ ਸਭ ਤੋਂ ਵਧੀਆ ਰੇਟ ਹੈ ਜਾਇਆ ਵਾ ਮੱਝ ਦਾ। ਮੱਝ ਵੀ ਚੰਗੀ ਕੁਆਲਿਟੀ ਤੇ ਦੁੱਧ ਵੀ ਚੰਗਾ।
ਇੱਧਰ ਦੇਖੋ ਜੀ, ਹੋਰ ਕੇ ਮੰਨ ਲਓ ਚੰਗੇ ਬਰੀਡਰ ਤੋਂ ਹੋਵੇ ਨਾ, ਵੇਖੋ ਖਲੋਤੀ ਵਿਖਾਉਣ ਦੀ ਆਪਣਾ।
ਆਹ ਵੇਖੋ ਜੀ ਦੋਸਤੋ, ਇਹਦੀ ਆ ਸੂਤ ਆ ਕਿਹਦੀ ਆ ਲੱਗੀ ਆਰਡਰ ਕੁਆਲਿਟੀ ਕਰਮਾਂ ਦੀ, ਬਹੁਤ ਸੋਹਣੀ ਮੱਝ ਹੈ ਦੋਸਤੋ।
ਹਾਂਜੀ ਹਾਂਜੀ, ਚੰਗੀ ਬਰੀਡ ਵਾਲੀ ਹੈ ਜੀ ਮੈਂ।
ਵੇਖੋ ਜੀ, ਕਿਸੇ ਪਾਸਿਓਂ ਕੋਈ ਕਮੀ ਨਹੀਂ, ਕੱਦ ਕਾਠ।
ਹਾਂਜੀ, ਇਹ ਨਾ ਇਧਰੋਂ ਮੰਨ ਲਓ ਲਿਆਂਦੀ ਆਪਾਂ ਟਾਰੀ ਏਰੀਏ ਚੋਂ, ਬਾਰਡਰ ਲਾਈਨ ਦੀ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਬਾਰਡਰ ਲਾਈਨ ਦੀ ਆ।
ਬੱਚਾ ਵੀ ਦੋਸਤੋ ਮਗਰ ਕੱਟੀ। ਆ ਜਾਓ ਜੀ ਬਾਈ ਜੀ, ਕੱਟੀ ਮੈਂ ਦਿਖਾਤੀ ਜੀ ਬਾਈ ਜੀ, ਇੱਕ ਵਾਰ ਚਲੋ ਫਿਰ ਦੱਸ ਦੋ ਮਾੜਾ ਜਿਹਾ।
ਕੱਟੀ ਵੀ ਤੁਹਾਨੂੰ ਦਿਖਾ ਦਿੰਨੇ ਆ। ਹਾਂਜੀ, ਇੱਕੋ ਮਿੰਟ ਲਾਇਓ।
ਤਿੰਨ ਨੰਬਰ ਲਈ ਕੱਟੀ ਜੀ।
ਆਹ ਆਹ ਕੱਟੀ ਜਾਵੇ, ਆਹ ਰੀ ਕੱਟੀ ਆ।
ਆ ਲਓ ਜੀ, ਦੋ ਨੰਬਰ ਤੇ ਬੱਧੀ ਹੈ ਕੱਟੀ ਦੀ, ਆ ਕਰ ਲਓ ਚੈੱਕ।
ਹਾਂਜੀ, ਆਹ ਕੱਟੀ ਆ, ਨਸਲ ਵਾਲੀ ਵੇਖੋ ਕੱਟੀ ਆ, ਵੇਖੋ ਲਓ।
ਲਓ ਜੀ, ਠੀਕ ਹੈ ਜੀ। ਲਓ ਜੀ, ਕਰੋ ਚੈੱਕ। ਦੋ ਮੱਝਾਂ ਤੁਹਾਨੂੰ ਮਿਲਣੀਆਂ ਦੋਸਤੋ।
ਹਾਂਜੀ,
ਆ ਲਓ ਜੀ, ਆਓ ਜੀ ਬਾਈ ਜੀ ਦੋ ਨੰਬਰ ਤੇ।
ਜੀ ਵਧੀਆ।
ਹਾਂਜੀ ਬਾਈ ਜੀ, ਦੱਸੀਏ ਜੀ।
ਇਹ ਭਾਜੀ ਸੂਆ ਤੀਜਾ, ਤੇ ਬਾਕੀ ਆਪਾਂ ਖੋਲ ਦੇਣਾ ਨਾਲੋਂ ਨਾਲ ਥੋੜਾ ਡੰਗਰ ਜ਼ਿਆਦੇ ਕਰਕੇ ਨਾ ਡੰਗਰ ਦਾ ਗਾੜੀਆਂ ਮੂੰਹ ਦਾ ਨਹੀਂ ਪਤਾ ਲੱਗਣ ਦਿਆ ਕਿਹੜਾ।
ਹਾਂਜੀ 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 ਤੋੜ ਕੇ ਦਿਖਾ ਦਿੰਦੇ ਇੱਕ ਤੁਹਾਨੂੰ ਤਸੱਲੀ ਤੁਹਾਡੀ ਪੂਰੀ ਕਰਾਵਾਂਗੇ।
ਮੈਂ ਨਾ ਜੀ ਬੜੇ ਫੋਨ ਆਉਂਦੇ ਭੈਣ ਭਰਾਵਾਂ ਦੇ, ਆਂਦੇ ਡੰਗਰ ਦੋ ਦੋ। ਗੱਲ ਇਹ ਆ ਵੀ ਆਪਾਂ ਨੇ ਇੱਕ ਮੈਂ ਲਿਆ ਕੇ ਕੀ ਵੀਡੀਓ ਪਾਉਣੀ, ਆਪਣੀ ਆਦਤ ਨਹੀਂ ਆ।
ਨਹੀਂ ਨਹੀਂ, ਇਹ ਤੇ ਗੱਲ ਹੈਗੀ ਹੈ। ਚਲੋ ਡੰਗਰਾਂ ਨੇ ਮਾਲ ਨਾਲ ਹੀ ਭਾਵ ਹੈ ਜੀ।
ਹਾਂਜੀ, ਨਹੀਂ ਕੋਈ ਨਹੀਂ, ਕਿਰਪਾ ਚਾਹੀਦੀ ਗੁਰੂ ਰਾਮਦਾਸ ਦੀ, ਹੁਣ ਮੇਲੇ ਲੱਗੇ ਰਹਿਣੇ ਬਸ।
ਲਓ ਜੀ, ਕਰੋ ਜੀ ਚੈੱਕ। ਇਹ ਬਾਈ ਜੀ ਸੂਆ ਕਿੰਨਵਾਂ ਸੂਈ?
ਸੂਆ ਤੀਜਾ ਜੀ, ਸੂਆ ਤੀਜਾ ਵਾ, ਕੋਈ ਚੌਥਾ ਲਾ ਲੇ, ਪੰਜਵਾਂ ਲਾ ਲੇ, ਭਾਵੇਂ ਦਸਵਾਂ ਲਾ ਲੇ।
ਤੀਜਾ ਸੂਆ ਜੀ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਭਾਜੀ ਸੂਈ ਜੇ ਕੋਈ ਇਹ ਵੀ ਡੇਢ ਕੁ ਮਹੀਨੇ ਦੀ ਆ।
ਸੂ ਹਾਂਜੀ।
ਇਹਦੇ ਮਗਰ ਬੂਰਾ ਕਟਾ, ਕਟਾ ਹਾਂ ਬੂਰਾ ਕਟਾ ਜੀ, ਮਗਰ ਬੂਰਾ ਕਟਾ ਬੜਾ ਕੁਆਲਿਟੀ ਦਾ ਜੀ ਮਗਰ।
ਅੱਛਾ, ਬੂਰਾ ਕੱਟਾ ਇਹਦੇ ਮਗਰ ਹੈ ਨਾ? ਆ ਲਓ ਜੀ, ਆ ਜੀ ਕੱਟਾ ਬੂਰਾ ਲੋਹਾ।
ਹਾਂਜੀ ਹਾਂਜੀ, ਇਹ ਨਾ ਮਾਲੀ ਉਹਨਾਂ ਦਾ ਬੂਰਾ।
ਕਰੋ ਜੀ ਚੈੱਕ। ਠੀਕ ਹੈ ਜੀ।
ਹਾਂਜੀ ਹਾਂਜੀ
ਇਹ ਵੀ ਬਾਈ ਜੀ ਦੋਨੇ ਟਾਈਮ ਬੱਚੇ ਤੇ ਮਿਲਦੀ,
ਹਾਂਜੀ, ਇਹਦੇ ਥੱਲੇ ਨਾ ਸੱਤ ਲੀਟਰ ਦੁੱਧ ਜੇ ਬੱਚੇ ਸਮੇਤ।
ਮੌਕੇ ਦਾ ਤਿਆਰ ਹੈ ਜੀ।
ਹਾਂਜੀ ਹਾਂਜੀ ਹਾਂ ਹਾਂਜੀ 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 ਹਾਂਜੀ।
ਠੀਕ ਹੈ ਜੀ, ਬੱਚੇ ਸਣੇ ਹੈ ਨਾ ਜੀ। ਲਓ ਜੀ, ਲਓ ਜੀ ਬਾਈ ਜੀ, ਚੈੱਕ ਕਰ ਲਓ, ਸੱਤ ਲੀਟਰ ਦੁੱਧ ਮੌਕੇ ਦਾ ਤਿਆਰ, ਬੱਚਾ ਦੇ ਮਗਰ ਕੱਟਾ।
ਬਾਕੀ ਨਾ ਠੰਡ ਠੁੰਡ ਕਰਕੇ ਆਪਾਂ ਮਾਲ ਨੂੰ ਹੱਥਾਂ ਨਹੀਂ, ਇੱਕ ਡੰਗਰ ਹੁਣੇ ਹੀ ਆਏ ਸਾਰੇ।
ਹਾਂਜੀ, ਕਰੋ ਜੀ ਚੈੱਕ।
ਹਾਂਜੀ ਹਾਂਜੀ,
ਅੱਛਾ ਬਾਈ ਜੀ, ਨਾਲ ਨਾਲ ਤੁਰੇ ਤੁਰੇ ਜਾਂਦੇ ਆਪਾਂ ਇਹਦਾ ਮੁੱਲ ਮੈਂਸ਼ਨ ਕਰ ਲਈਏ।
ਮੁੱਲ ਜੀ ਲਾ ਦੇ।
ਲਓ ਜੀ, ਕਰੋ ਜੀ ਚੈੱਕ ਆਰਡਰ ਕੁਆਲਿਟੀ ਦੀ, ਕਰਮਾਈ ਸੋਹਣੀ ਆਰਡਰ ਕੁਆਲਿਟੀ, ਨਿਖੜਵੇਂ ਚਿਹਰੇ ਥਣ ਲੱਗੇ ਗੈਪ ਦੇ ਵਿੱਚ। ਕਰੋ ਜੀ ਚੈੱਕ। ਲਓ ਜੀ, ਸੋਹਣੀ ਮੱਝ ਆ, ਬੱਚੇ ਤੇ ਦੋਵੇਂ ਟਾਈਮ ਮਿਲਦੀ। ਦੋਸਤੋ, ਬੱਚੇ ਤੇ ਜਿਹੜਾ ਪਸ਼ੂ ਦਾ ਵਾਧਾ ਬੜਾ ਹੁੰਦਾ, ਬੱਚਾ ਛੱਡੋ ਚੋ ਜਦੋਂ ਮਰਜ਼ੀ।
ਹਾਂਜੀ,
ਲਓ ਜੀ, ਬੰਦ ਬਾਈ ਜੀ।
ਇਹਦੀ ਭਾਈ ਡਿਮਾਂਡ ਬਿਲਕੁਲ ਜਾਇਜ਼ ਆ।
ਹਾਂਜੀ
ਮੰਨ ਲਓ ਉਦਾਂ ਦੇ ਬੱਚੇ ਵਾਲੀ ਮਹੀਂ ਆਪਾਂ ਪੰਜਾਹ ਹਜ਼ਾਰ ਵੀ ਆਖੀ ਜਾਈਏ ਨਾ, ਅੜਤਾਲੀ ਨਾ ਪੰਜਾਹ ਚ ਨਾ ਅੜਤਾਲੀ ਚ, ਪੂਰੇ ਪੰਤਾਲੀ ਹਜ਼ਾਰ ਦੇ ਵਿੱਚ ਇਹਦੀ ਪਹੁੰਚ ਕਰਨੀ ਜੇ ਸੌ ਕਿਲੋਮੀਟਰ ਤੱਕ।
ਹਾਂਜੀ ਹਾਂਜੀ ਹਾਂਜੀ। ਪੰਤਾਲੀ ਹਜ਼ਾਰ ਦੇ ਵਿੱਚ ਸੌ ਕਿਲੋਮੀਟਰ ਤੱਕ ਦੀ ਪਹੁੰਚ, ਵੱਡੀਆਂ ਆਫਰਾਂ ਜੀ।
ਹਾਂਜੀ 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 ਹਾਂਜੀ, ਗੱਡੀ ਆਪਦੀ ਲੈ ਆਵੇ ਕੋਈ ਬਤਾਲੀ ਹਜ਼ਾਰ ਦੀ ਮਹੀਂ ਦੇਣੀ ਜੇ, ਸਿਰਫ ਜੈਸਨੋ ਵਾਲੇ ਸਿਰਫ ਸੌ ਰੁਪਈਆ ਛੋੜ ਹੋਣੀ ਜੇ ਬਤਾਲੀ।
ਬਤਾਲੀ ਹਜ਼ਾਰ। ਲਓ ਜੀ, ਕਰੋ ਚੈੱਕ, ਬਿਲਕੁਲ ਨਾਰਮਲ ਰੇਟ।
ਹਾਂਜੀ, ਪੂਰੀ ਮਗਰ ਕੱਟਾ ਵੀ ਭਾਜੀ ਜ਼ਿਆਦਾ ਨਹੀਂ ਤੇ ਮੰਨ ਲਓ ਨਸਲ ਵਾਲਾ ਵਾ, ਨਸਲ ਦਾ ਹੀ ਮੁੱਲ ਭਾਜੀ ਦਸ ਹਜ਼ਾਰ ਰੁਪਈਆ।
ਕਰੋ ਜੀ ਚੈੱਕ। ਹਾਂਜੀ, ਚਲੋ ਜੀ, ਬੰਨੋ ਜੀ।
ਹਾਂਜੀ ਹਾਂਜੀ ਹਾਂਜੀ, ਉਹ ਇੱਕ ਸਾਈਡ ਤੇ ਬੰਨੀ ਜਾਂਦੇ ਏਦਾਂ।
ਇਹ ਇਸ ਮੱਝ ਬਾਰੇ ਤਿੰਨ ਨੰਬਰ ਦੀ ਡਿਟੇਲ ਦੱਸੀ ਆਪਾਂ।
ਇਹ ਭਾਜੀ ਵੱਡੀ ਮਹੀਂ, ਦੁੱਧ ਅੱਠ ਲੀਟਰ ਜੇ ਮੈਂ ਥੱਲੇ ਤੇ ਮਗਰ ਕੱਟੀ।
ਹਾਂਜੀ ਹਾਂਜੀ। ਕੱਟੀ ਦੀ।
ਹਾਂਜੀ, ਤੇ ਇਹ ਨਾ ਮੰਨ ਲਓ ਮਗਰੋਂ ਉਹਨਾਂ ਤੋਂ ਬੰਦਿਆਂ ਤੋਂ ਮੁੜ ਕੇ ਨਾ ਥੋੜਾ ਜਿਹਾ ਭੈਣ ਹੀ ਇਕੱਲੀ ਜਿਹਦੇ ਤੋਂ ਆਪਾਂ ਮੱਝ ਲਿਆਂਦੀ ਸੀ, ਬੰਦਾ ਸਪਾਇਰ ਹੋ ਗਿਆ ਨਾ ਨਾ ਤੇ ਕੋ ਮਜਬੂਰੀ ਕਰਕੇ ਉਹਨਾਂ ਸਾਂਭ ਖਣੋ ਮਈਆਂ ਹੋਰ ਵੀ ਦੇਤੀਆਂ, ਤੇ ਇਹ ਵੀ ਤੇ ਉਹਨਾਂ ਤੋਂ ਹਰਿਆਣੇ ਦਾ ਮਾਲ ਆ ਬੰਦਿਆਂ ਦਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਪਿੱਠ ਪੁੜੇ ਦੀ ਵੇਖੋ ਕਿੱਡੀ ਖੁੱਲੀ ਆ ਮੱਝ।
ਠੀਕ ਹੈ ਜੀ। ਲਓ ਜੀ, ਕਰ ਲਓ ਚੈੱਕ ਦੋਸਤੋ।
ਤੇ ਉਹ ਉਹਨਾਂ ਦੱਸਿਆ ਵੀ ਬਾਰਾਂ ਲੀਟਰ ਦੁੱਧ ਸੀ ਮੈਂ ਦੇ ਥੱਲੇ ਸੱਜਰ ਸੂਈ ਦੇ, ਤੇ ਮੁੜ ਕੇ ਉਹਨਾਂ ਨੇ ਘਰੇ ਕੋਈ ਮੰਨ ਲਓ ਏਦਾਂ ਬਣ ਗਈ ਆ ਗੱਲ, ਤੇ ਮੰਨ ਲਓ ਸਾਂਭ ਖਣੋ ਮੁੜ ਕੇ ਮੈਂ ਥਾਂ ਆ ਗਈ ਆ।
ਹਾਂਜੀ, ਠੀਕ ਹੈ ਜੀ। ਅਣਬਣ ਜੀ ਬਣ ਗਈ ਹੈ ਨਾ। ਹਾਂ, ਠੀਕ ਹੈ ਜੀ, ਚਲੋ
ਹੁਣ ਅੱਠ ਕਿਲੋ ਦੁੱਧ ਜੇ ਮੈਂ ਦੇ ਥੱਲੇ।
ਕੱਢੀਏ ਜੀ ਬਾਹਰ ਇਹਨੂੰ। ਮੌਕੇ ਦਾ ਅੱਠ ਕਿਲੋ ਤਿਆਰ ਹੈ ਜੀ। ਇਹਦੇ ਮਗਰ ਬੱਚਾ ਕਰ ਆਹ ਕੱਟੀ ਜੀ।
ਹਾਂ, ਤੇ ਕੱਟੀ ਇਹਦੇ ਮਗਰ ਆ ਵਾ। ਹਾਂ, ਕੱਟੀ ਵੀ ਇਹਦੇ ਮਗਰ ਭਾਜੀ, ਕੱਟੀ ਬੜੀ ਪਲੀ ਵੇਖੋ ਟੀਕੇ ਦੀ ਕੱਟੀ।
ਲਓ ਜੀ, ਕੱਟੀ ਮੱਝ ਦੇ ਮਗਰ ਕੱਟੀ, ਦੋ ਮੱਝਾਂ ਦੇ ਮਗਰ ਕੱਟੀਆਂ ਤੁਹਾਨੂੰ ਵਿਖਾ ਦੀਆਂ, ਇੱਕ ਦੇ ਮਗਰ ਕੱਟਾ।
ਹਾਂਜੀ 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 ਵੇਖੋ।
ਲਓ ਜੀ, ਕਰੋ ਜੀ ਚੈੱਕ।
ਹਾਂਜੀ ਹਾਂਜੀ,
ਠੀਕ ਹੈ ਜੀ ਬਾਈ ਜੀ, ਆ ਵੀ ਅੱਠ ਕਿਲੋ ਦੁੱਧ ਮੌਕੇ ਦਾ ਚੋਣ ਦੀ ਜੀ। ਸੂਈ ਨੂੰ ਬਾਈ ਜੀ ਕਿੰਨਾ ਟਾਈਮ ਦੱਸਿਆ ਗਿਆ?
ਸੂਈ ਨੂੰ ਭਾਜੀ ਕੋਈ ਹੋਏ ਆ ਮਹੀਨਾ ਲਾ ਲਓ, ਕੋਈ ਪੰਦਰਾਂ ਦਿਨ ਤੇ ਡੇਢ ਕੁ ਮਹੀਨਾ ਲਾ ਲਓ।
ਡੇਢ ਕੁ ਮਹੀਨੇ ਦਾ ਲਗਭਗ ਹੈ ਨਾ, ਅੱਠ ਕਿਲੋ ਦੁੱਧ ਚੋਣ ਦੀ ਜੀ।
ਹਾਂਜੀ ਹਾਂਜੀ ਹਾਂ, ਉਹ ਆਂਦੇ ਵੀ ਸਾਨੂੰ ਆ ਵਾਧਾ ਘਾਟਾ ਆਉਂਗਾ ਪੰਦਰਾਂ ਕੁ ਦਿਨ ਬਾਅਦ, ਉਹਨਾਂ ਤਾਂ ਡੰਗਰ ਵੇਚ ਤੇ ਸਾਹਮਣ ਹੋਣੇ ਵੇਚ ਤੇ, ਤੁਹਾਨੂੰ ਪਤਾ ਕੱਲੀ ਜਨਾਨੀ ਤੋਂ ਬੰਦ ਡੰਗਰ ਨਹੀਂ ਸਾਂਭੇ ਜਾਂਦੇ।
ਠੀਕ ਹੈ, ਲਿਆਓ ਜੀ ਪਰ
ਹਾਂਜੀ ਹਾਂਜੀ
ਲਓ ਜੀ ਦੋਸਤੋ, ਚੈੱਕ ਕਰ ਲਓ। ਸੂਆ ਦੂਜਾ ਮੰਨ ਲਏ, ਕੋਈ ਤੀਜਾ ਮੰਨ ਲਏ, ਉਹ ਤੁਹਾਡੇ ਸਾਹਮਣੇ ਹੀ ਹੈ। ਵੱਡਾ ਵੱਡਾ ਕੱਦ ਕਾਠ ਮੈਂ ਦਾ ਚੈੱਕ ਕਰ ਲਓ।
ਆਪਾਂ ਵੱਡੀਆਂ ਆਫਰਾਂ ਲਾ ਦੇਣੀਆਂ ਅੱਜ।
ਆ ਲਓ ਜੀ,
ਮੈਂ ਆਪਾਂ ਵੱਡੀਆਂ ਆਫਰਾਂ ਲਾ ਦੇਣੀਆਂ ਅੱਜ
ਅੱਜ ਆਫਰਾਂ ਖੁੱਲੇ ਦਿਲ ਨਾਲ ਬਾਈ ਕਹਿੰਦਾ ਲਾਉਣੀਆਂ। ਲਓ ਜੀ, ਕਰੋ ਜੀ ਚੈੱਕ। ਦੋਸਤੋ, ਵੈਸੇ ਮੁੱਲ ਪਸ਼ੂ ਦਾ ਪੈਂਦਾ, ਜਿਹੋ ਜਿਹਾ ਪਸ਼ੂ ਆ ਉਹੋ ਜਿਹਾ ਮੁੱਲ ਦੱਸਿਆ ਜਾਂਦਾ।
ਭਾਜੀ। ਹੁਣ ਇਹੋ ਮੈਂ ਰਾਜੀ ਹੋਵੇ ਨਾ
ਹੂੰ
ਤੇ ਤੁਸੀਂ ਆਖਣਾ ਇਹਦਾ ਮੈਂ ਦਾ ਮੁੱਲ ਹੀ ਕੋਈ ਨਹੀਂ।
ਠੀਕ ਹੈ ਜੀ, ਲਓ ਜੀ ਕਰ ਲਓ ਚੈੱਕ।
ਤੇ ਮੈਂ ਉਹ ਉਹਨਾਂ ਸਾਨੂੰ ਪਹਿਲੋਂ ਦੀ ਮੈਂ ਦੀ ਤਾਜੀ ਸੂਈ ਦੀ ਫੋਟੋ ਵਿਖਾਈ ਆ, ਮੈਂ ਰਾਜੀ ਹੀ ਪੂਰੀ। ਕਿੱਦਾਂ ਮੰਨ ਲਓ ਮੁੜ ਕੇ ਡੰਗਰ ਦੀ ਜਦੋਂ ਸੇਵਾ ਨਾ ਨਾ ਹੋਵੇ ਤੇ ਡੰਗਰ ਟੁੱਟ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ ਇਹ ਹਿਸਾਬ ਨਾਲ ਸੇਵਾ ਕੋਲੋਂ ਮੈਂ ਜਿਹੜੀ ਆ ਨਾ ਇਦਾਂ ਹੀ ਆ।
ਲਓ ਜੀ ਦੋਸਤੋ, ਸੇਵਾ ਖਣੋ ਕਈ ਵਾਰ ਪਸ਼ੂ, ਹਾਂ ਘਰ ਦੀਆਂ ਮਜਬੂਰੀਆਂ ਕਈ ਵਾਰ ਹੋ ਜਾਂਦੀਆਂ ਜਿਹੜੇ ਪਸ਼ੂ ਰੱਖਦੇ ਨੇ।
ਚਲੋ ਆਪਾਂ ਜ਼ਿਆਦਾ ਨਹੀਂ, ਚਲੋ ਆਂਦੇ ਦੁੱਧ ਸੇਵਾ ਕੀਤੀ ਮੈਂ ਨਾ ਦੁੱਧ ਫੇਰ ਗਿਆਰਾਂ ਬਾਰਾਂ ਲੀਟਰ ਹੀ ਕਰ ਆਵਾਂ।
ਚਲੋ ਜੀ, ਉਹਦੇ ਜਿਹੜਾ ਵੀਰ ਖੜੂਗਾ ਸੇਵਾ ਨੇ ਆਪੇ ਕਰ ਲੈਣੀ ਹੈ ਨਾ।
ਹਾਂਜੀ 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 ਨਹੀਂ ਤਾਂ ਦਸ ਤੇ ਦਊਗੀ ਨਾ।
ਲਓ ਜੀ ਕਰੋ ਜੀ। ਹਾਂਜੀ ਹਾਂਜੀ ਹਾਂਜੀ
ਬਾਕੀ ਇਹ ਨਾ ਕੋਈ ਨਿੰਦੂਗਾ ਵੀ ਮੈਂ ਨਿੱਕੀ ਆ ਮੈਂ ਵੱਡੀ ਏ।
ਠੀਕ ਹੈ ਜੀ। ਆ ਲਓ ਜੀ, ਕਰੋ ਜੀ ਚੈੱਕ।
ਜੇ ਕੋਈ ਗਾਂ ਵੀ ਆਪਦਾ ਖੜ ਕੇ ਚਲੋ ਸੇਵਾ ਕਰਦਾ, ਗਾਂ ਵੀ ਮੈਂ ਵਾਧੇ ਦੀ ਆ ਫੇਰ ਸੂਆ ਪੀ।
ਆ ਲਓ ਜੀ,
ਹਾਂਜੀ ਹਾਂਜੀ
ਲਓ ਜੀ ਕਰ ਲਓ ਚੈੱਕ ਜੀ। ਤਸੱਲੀ ਦੋਸਤੋ ਤੁਹਾਡੀ ਵੀਡੀਓ ਦੇ ਵਿੱਚ ਖੁੱਲੇ ਦਿਲ ਨਾਲ ਕਰਾਵਾਂਗੇ। ਆ ਲਓ ਜੀ, ਦੇਖੋ ਜੀ।
ਭਾਜੀ ਜਿਹੜੀ ਚੀਜ਼ ਦਾ ਨਾਮ ਹੀ ਪਤਾ ਹੋਊ ਅਗਲੇ ਨੂੰ ਉਹ ਵੀ ਦੱਸਾਂਗੇ।
ਠੀਕ ਹੈ ਜੀ। ਬਾਕੀ ਜੇ ਕੋਈ ਚੀਜ਼ ਰਹਿ ਵੀ ਜਾਂਦੀ ਹੈ ਤੇ ਨੰਬਰ ਜਿਹੜਾ ਚੱਲਦਾ ਬਾਈ ਦਾ ਸਕਰੀਨ ਤੇ ਚੱਲਦਾ, ਤੁਸੀਂ ਉਹਨਾਂ ਨਾਲ ਗੱਲਬਾਤ ਕਰਕੇ ਪੁੱਛ ਸਕਦੇ ਹੋ।
ਮੈਂ ਨਾ ਜੀ ਕੋਈ ਗੱਲ ਹੀ ਨਹੀਂ
ਦੱਸੋ ਜੀ ਵਰਿਆਮ ਸਿੰਘ ਜੀ ਮੁੱਲ ਦਾ।
ਖਿਲਾ ਥੱਲੇ ਮਾਲਾ ਲੇਵਾ ਨਹੀਂ। ਮੈਂ ਭਾਜੀ ਦਸ ਗਿਆਰਾਂ ਵਜੇ ਮੈਂ ਚੋ ਕੇ ਲਿਆਂਦੀ ਸਵੇਰੇ, ਟਾਈਮੋ ਟਾਈਮ ਮੈਂ ਦੋ ਟੰਗ ਚੋਲੇ ਆਪਦੀ ਭਾਵੇਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਦੱਸੀਏ ਜੀ ਫਿਰ ਆਫਰ ਛੋਟੀ ਜੀ ਦੀ।
ਇਹ ਕੱਦ ਤੇ ਹੁਣੇ ਦਾ ਵੀ ਲੱਖ ਵਾਲੀ ਜਿੱਦਾਂ ਹੀ ਆ।
ਹਾਂਜੀ, ਇਹ ਤੇ ਗੱਲ ਹੈਗੀ।
ਚੱਲ ਉਹਦਾ ਪਚਾਨਵੇਂ ਆਖਿਆ, ਇਹਦੀ ਨੱਬੇ ਚ ਕਰ ਦਈਏ,
ਕਰੋ ਕਰੋ ਜੀ, ਜ਼ਰੂਰ ਕਰੋਗੇ।
ਸਾਰੇ ਵਾਢੇ ਵੱਢ ਕੇ ਪੈਂਹਠ ਹਜ਼ਾਰ ਦੇ ਵਿੱਚ ਪਹੁੰਚ।
ਹਾਂ, ਪੈਂਹਠ ਹਜ਼ਾਰ,
ਗੱਡੀ ਆਪਦੀ ਲੈ ਆਵੇ, ਉਹ ਬਾਹਠ ਹਜ਼ਾਰ ਦੀ ਮਹੀਂ ਦੇਣੀ ਜੇ ਜੈਸ ਨੂੰ।
ਬਾਹਠ ਹਜ਼ਾਰ ਰੁਪਏ ਹੈ ਨਾ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਜੈ ਜੈ ਮੁੱਲ ਦੋਸਤੋ, ਪੈਂਹਠ ਹਜ਼ਾਰ ਰੁਪਇਆ ਡਿਮਾਂਡ, ਬਾਹਠ ਹਜ਼ਾਰ ਦੇ ਵਿੱਚ ਤੁਹਾਡਾ ਆਇਆ ਗਿਆ ਦਾ ਮਾਨ ਤਾਨ ਹੋਊਗਾ ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆਉਂਦਾ ਤਾਂ।
ਹਾਂਜੀ
ਤੇ ਇਹਦੋਂ ਅੱਗੇ ਬਾਈ ਜੀ ਆ ਗਿਆ ਚਾਰ ਨੰਬਰ
ਗਾੜੀ ਭਾਜੀ ਦੂਜੇ ਸੂਏ ਝੋਟੀ,
ਜੀ। ਇਹ ਸੂਆ ਕਿੰਨਾ ਸੂਈ ਜੀ?
ਦੁੱਧ ਅੱਠ ਲੀਟਰ ਜੀ ਭਾਜੀ, ਸੂਆ ਦੂਜਾ।
ਸੂਆ ਦੂਜਾ ਸੂਈ ਜੀ, ਦੁੱਧ ਅੱਠ ਕਿਲੋ ਤਿਆਰ ਜੀ। ਇਹਦੇ ਮਗਰ ਬੱਚਾ ਜੀ,
ਹਾਂਜੀ ਹਾਂਜੀ ਇਹਦੇ ਮਗਰ ਕਟਾ ਜੀ, ਇਹਦੇ ਮਗਰ ਕਟਾ ਆ ਮੇਰੇ ਕੋਲ ਹਾੜ।
ਇਹਦੇ ਮਗਰ ਕੱਟਾ ਜੀ।
ਹਾਂਜੀ ਆਹ ਕਟਾ।
ਠੀਕ ਹੈ ਜੀ। ਆਹ ਲਓ ਜੀ, ਚੋਬਰ ਇਹਦੇ ਮਗਰ ਆਹ ਖਲੋਤਾ ਜੀ, ਕਰ ਲਓ ਚੈੱਕ।
ਹਾਂਜੀ ਆਹ ਕਟਾ ਜੀ। ਸੂਈ ਨੂੰ ਇਹਨੂੰ ਵੀ ਕੋਈ ਡੇਢ ਕੁ ਮਹੀਨਾ ਆਇਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ
ਤਕਰੀਬਨ ਦੋਸਤੋ ਮੈਂ ਤੁਹਾਨੂੰ ਦੱਸਿਆ ਨਾ ਛੇ ਸੱਤ ਨਗ ਜਿਹੜੇ ਬੱਚਿਆਂ ਵਾਲੇ ਹੋਣਗੇ ਅੱਜ ਦੀ ਵੀਡੀਓ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ
ਅੱਠ ਕਿਲੋ ਦੁੱਧ ਮੌਕੇ ਦਾ ਤਿਆਰ, ਸੂਆ ਦੂਜਾ ਸਹੀ ਬਾਈ ਜੀ। ਕੱਢੀਏ ਬਾਹਰ ਇਹਨੂੰ,
ਲਓ ਜੀ ਜਰੂਰ।
ਇੱਧਰ ਨੂੰ ਲੈ ਜਾਓ। ਆਹ ਲਓ ਜੀ, ਕਰ ਲਓ ਚੈੱਕ। ਕੱਦ ਕੱਢ ਦੋਸਤੋ ਪੂਰਾ।
ਦੁੱਧ ਅੱਠ ਲੀਟਰ, ਸੂਈ ਨੂੰ ਡੇਢ ਮਹੀਨਾ ਆਇਆ ਜੀ।
ਹਾਂਜੀ ਠੀਕ ਹੈ ਜੀ। ਤਸੱਲੀ ਕਰੋ ਆਪਣੀ ਜ਼ਰੂਰ।
ਕੋਸ਼ਿਸ਼ ਕਰੀਦੀ ਹਰ ਪਾਸੇ ਤੁਹਾਨੂੰ ਵੀਡੀਓ ਦੇ ਵਿੱਚ ਪਸ਼ੂ ਨੂੰ ਵਿਖਾਉਣ ਦੀ, ਫਿਰ ਵੀ ਜੇ ਕੋਈ ਕਮੀ ਕਿਸੇ ਪਾਸੇ ਰਹਿ ਜਾਂਦੀ ਹੈ ਤੇ ਬਾਈ ਦੇ ਕੋਲੋਂ ਡਿਟੇਲ ਤੁਸੀਂ ਵੱਧ ਪੁੱਛ ਸਕਦੇ। ਲਿਆਓ ਜੀ, ਆ ਲਓ ਜੀ, ਕਰ ਲਓ ਚੈੱਕ ਜੀ।
ਇਹਦਾ ਮੁੱਲ ਤੁਹਾਨੂੰ ਦੱਸ ਹੀ ਦਈਏ ਫਿਰ।
ਹਾਂਜੀ,
ਇਹਦੀ ਕਰ ਦਈਏ ਪਝੱਤਰ ਚ ਪਹੁੰਚ।
ਪਝੱਤਰ ਹਜ਼ਾਰ ਰੁਪਈਆ। ਹਾਂਜੀ, ਜੈ ਜੈ ਕਰੀਏ, ਜੈ ਜੈ, ਬਿਲਕੁਲ ਜੈ ਜੈ ਕਰੀਏ।
ਹਾਂਜੀ, ਇਹ ਹੋਰ ਕਰਾਉਣੀ ਹੈ ਪੈਂਹਠ ਕਰ ਦਈਏ ਬਰਾਬਰ।
ਇੱਕੇ ਵਾਰੀ ਸਾਰਾ ਕੰਮ, ਇੱਕੇ
ਇੱਕ ਹੀ ਸੱਠ ਹਜ਼ਾਰ ਦੀ ਮਹੀਂ ਦਵਾਂਗੇ ਪਹੁੰਚ ਪਾ ਕੇ ਸੌ ਕਿਲੋਮੀਟਰ ਦੀ।
ਸੌ ਕਿਲੋਮੀਟਰ ਸੱਠ ਹਜ਼ਾਰ ਦੇ ਵਿੱਚ ਪਹੁੰਚੂਗੀ ਹੈ ਨਾ ਜੀ।
ਹਾਂ, ਜੇ ਕੋਈ ਗੱਡੀ ਆਪਦੀ ਲਊ ਸਤਵੰਜਾ ਹਜ਼ਾਰ ਦੀ ਮਹੀਂ ਦਵਾਂਗੇ।
ਸਤਵੰਜਾ ਹਜ਼ਾਰ ਰੁਪਈਆ ਦੋਸਤੋ। ਲਓ ਜੀ,
ਹਾਂਜੀ ਹਾਂਜੀ, ਬੱਚੇ ਵਾਲੀ ਮੱਝ।
ਕਰ ਲਿਓ ਜੀ ਚੈੱਕ। ਸੱਠ ਹਜ਼ਾਰ ਰੁਪਈਏ ਦੇ ਵਿੱਚ ਦੋਸਤੋ ਸੌ ਕਿਲੋਮੀਟਰ ਤੱਕ ਦੀ ਪਹੁੰਚ, ਬੱਚਾ ਮਗਰ ਕੱਟਾ, ਦੁੱਧ ਅੱਠ ਕਿਲੋ, ਸੂਆ ਦੂਜਾ। ਲਿਆਓ ਜੀ। ਪਸ਼ੂ ਦੋਸਤੋ ਮੌਸਮ ਸਿਆਲ ਵਾਲਾ ਕਹਿੰਦਾ ਪਸ਼ੂ ਜ਼ਿਆਦਾ ਨਵਾਏ ਨਹੀਂ ਜਾਂਦੇ। ਇੱਕ ਆਏ ਲੇਟ ਆ ਪਸ਼ੂ ਜੇ ਸਾਡੇ ਆਉਣ ਤੋਂ ਤਕਰੀਬਨ ਥੋੜਾ ਚਿਰ ਪਹਿਲੋਂ ਮੱਝਾਂ ਆਈਆਂ ਕੁਝ ਵਿੱਚ।
ਭਾਜੀ ਮੈਂ ਤੁਹਾਨੂੰ ਬਾਰਾਂ ਵਜੇ ਦਾ ਸੱਦਣ ਦਿਆਂ ਤੇ ਗੱਡੀ ਵਾਲੇ ਨਾ ਜੋੜਾ ਮਈਆਂ ਦਾ ਲਿਆਉਣਾ, ਫੇਰ ਜੋੜਾ ਲਿਆਉਣਾ, ਚਾਰ ਮਈਆਂ ਆਉਣ ਵਾਲੀਆਂ।
ਹਾਂਜੀ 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 ਹਾਂਜੀ
ਤੇ ਚਲੋ ਮੇਰੀ ਆ ਆਤੇ ਆ ਵੀ ਚਲੋ ਜਿੰਨੇ ਡੰਗਰ ਹੁਣ ਸਾਰੇ ਹੀ ਪਾ ਦਈਏ।
ਹਾਂਜੀ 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 ਇਹ ਤਾਂ ਗੱਲ ਹੈਗੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਬਾਈ ਜੀ, ਆਓ ਜੀ ਇਹਦੇ ਤੇ।
ਗਾੜੀ ਭਾਜੀ ਹੁਣ ਆਇਆ ਵਕਤ ਆਪਣੇ ਫਾਰਮ ਤੇ ਸਭ ਤੋਂ ਛੋਟਾ ਭਾਅ ਜਿਹਾ ਆਨੇ ਦਾ।
ਠੀਕ ਹੈ ਜੀ, ਸਭ ਤੋਂ ਛੋਟਾ ਮੁੱਲ, ਸਰਪ੍ਰਾਈਜ਼।
ਹਾਂਜੀ ਹਾਂਜੀ ਹਾਂਜੀ, ਸਭ ਤੋਂ ਛੋਟਾ, ਸਭ ਤੋਂ ਛੋਟਾ। ਹਾਂਜੀ, ਇਹ ਭਾਜੀ ਸੂਆ ਤੀਜਾ, ਕੋਈ ਚੌਥਾ ਲਾ ਲੇ, ਪੰਜਵਾਂ ਲਾ ਲੇ, ਭਾਵੇਂ ਦਸਵਾਂ ਲਾ ਲੇ, ਆਪਦੀ ਸਮਝ ਵੇਖੋ।
ਹਾਂਜੀ, ਦੱਸੋ ਜੀ। ਹਾਂਜੀ
ਸੂਈ ਨੂੰ ਸਾਢੇ ਕੁ ਤਿੰਨ ਮਹੀਨੇ ਹੋਏ ਜੀ।
ਜੀ, ਇਹਦੇ ਮਗਰ ਬੱਚਾ ਹੈਗਾ ਜੀ,
ਕੋਈ ਚਾਰ ਲਾ ਲੇ ਭਾਵੇਂ, ਤੇ ਨਹੀਂ ਬੱਚੇ ਤੋਂ ਬਿਨਾਂ ਵਾ ਤੇ ਮਹੀਨਾ ਕੁ ਬਣੀ ਨੂੰ ਹੋਇਆ। ਦੁੱਧ ਸੱਤ ਲੀਟਰ ਮਿਲਦੀ ਭਾੜੇ ਤੇ।
ਮਿਲਦੀ ਪਹਾੜੇ ਤੇ ਦੁੱਧ ਸੱਤ ਲੀਟਰ, ਬੱਚਾ ਨਹੀਂ ਹੈਗਾ।
ਹਾਂਜੀ
ਇਹਨੂੰ ਤਕਰੀਬਨ ਸਾਢੇ ਕੁ ਤਿੰਨ ਮਹੀਨੇ ਦਾ ਟਾਈਮ ਜਿਹੜਾ ਸੂਈ ਨੂੰ ਹੋ ਗਿਆ ਜੀ।
ਹਾਂਜੀ, ਸਾਢੇ ਤਿੰਨ ਚਾਰ ਕੁ ਮਹੀਨੇ ਹੋਏ, ਕੋਈ ਮਹੀਨਾ ਖੰਡ ਬਣੀ ਨੂੰ ਹੀ ਹੋਇਆ।
ਬਿਲਕੁਲ ਦੋਸਤੋ ਘੱਟ ਰੇਟ ਤੇ ਹੋਊਗੀ ਮੱਝ ਇਹ ਸਾਰਿਆਂ।
ਹਾਂਜੀ,
ਆ ਲਓ ਜੀ, ਚੈੱਕ ਕਰ ਲਿਓ ਦੋਸਤੋ। ਆਰਡਰ ਕੁਆਲਿਟੀ ਵਾਲੇ ਪਾਸੇ ਵੇਖੀਏ ਤੇ ਘੱਟ ਰੇਟ ਜਾਪਦਾ ਨਹੀਂਗਾ। ਹਲੋ ਜੀ, ਲਓ ਕਰੋ ਜੀ ਚੈੱਕ। ਆਰਡਰ ਕੁਆਲਿਟੀ ਦੋਸਤੋ ਬਹੁਤ ਸੋਹਣੀ ਹੈ ਕਰਮਾਂ ਵਾਲੀ ਦੀ। ਲਿਆਓ ਜੀ,
ਇਹਦੀ ਕਰ ਦਈਏ ਜੀ ਸੱਠ ਚ ਪਹੁੰਚ,
ਸੱਠ ਚ ਪਹੁੰਚੂਗੀ। ਦੱਸੋ ਜੀ ਕਿੰਨਾ ਕੁ ਮਾਨਤਾ ਨਹੀਂ, ਇੱਕੇ ਵਾਰ ਹੈਗੀ ਕਿ ਜੈਸ ਕੋਈ ਹੋਰ?
ਪਚਵੰਜਾ ਚ ਕਰ ਦਈਏ। ਇੱਕੇ ਦੀ
ਇੱਕੇ ਇੱਕੇ।
ਪੂਰੇ ਇਕਵੰਜਾ ਹਜ਼ਾਰ ਦੀ ਮਹੀਂ ਦੇਣੀ ਜੀ ਆਪਾਂ ਪਹੁੰਚ ਪਾ ਕੇ।
ਲਓ ਜੀ, ਇਕਵੰਜਾ ਹਜ਼ਾਰ ਦੇ ਵਿੱਚ ਸੌ ਕਿਲੋਮੀਟਰ ਤੱਕ ਦੀ ਪਹੁੰਚ, ਤੇ ਜੇ ਕੋਈ ਵੀਰ ਗੱਡੀ ਆਪਣੀ ਲੈ ਆਵੇ ਫੇਰ ਅੜਤਾਲੀ ਹਜ਼ਾਰ ਰੁਪਈਆ ਨਾਰਮਲ ਰੇਟ ਦੋਸਤੋ।
ਗੱਡੀ ਆਪਦੀ ਲਿਆਊ ਤੇ ਅੜਤਾਲੀ ਹਜ਼ਾਰ ਦੀ। ਹਾਂਜੀ ਹਾਂਜੀ,
ਦੁੱਧ ਕਿੰਨਾ ਦੱਸਿਆ? ਅੱਠ ਕਿਲੋ ਬਾਈ ਜੀ, ਦਸ ਕਿਲੋ ਜੀ,
ਸੱਤ ਲੀਟਰ ਜੀ ਲੋਹੇ ਵਰਗਾ। ਨਹੀਂ ਜੀ, ਸੱਤ ਲੀਟਰ, ਸੱਤ ਲੀਟਰ ਲੋਹੇ ਵਰਗਾ ਦੁੱਧ।
ਸੱਤ ਲੀਟਰ ਜੀ, ਸੱਤ ਲੀਟਰ ਦੋਸਤੋ ਦੁੱਧ ਕਰਮਾਂ ਵਾਲੇ ਥੱਲੇ ਜਿਹੜਾ ਹੁਣ ਮੌਕੇ ਦਾ ਤਿਆਰ ਜੇ। ਬਹਾਨਾ ਤੇ ਦਸ ਕਿਲੋ ਵਾਲਾ ਵਿਖਾਵਾ, ਤਾਂ ਮੈਂ ਉਹ ਕਹਿੰਦਾ ਵੀ ਵਿਖਾਵਾ ਦਸ ਕਿਲੋ ਵਾਲਾ ਹੀ ਕਰਦੀ। ਵੇਖ ਲਓ, ਚੈੱਕ ਕਰ ਲਓ, ਮੈਂ ਤੁਹਾਨੂੰ ਕਰਾਂ ਦਿਖਾ। ਠੀਕ ਹੈ ਜੀ, ਲਓ ਜੀ,
ਅਜੇ ਤਾਂ ਸਵੇਰ ਦੇ ਨਾਲ ਮਾਲ ਮੂਲ ਲੈਣ ਗਏ ਆ ਤੇ ਏਦਾਂ ਹੀ ਡੰਗਰ ਸਵੇਰ ਦੇ ਆਉਂਦਾ ਆਪਣੇ ਤੋਂ।
ਠੀਕ ਹੈ ਜੀ।
ਮਾਲ ਕੋ ਕੱਲ ਲਿਆ,
ਆਓ ਜੀ ਬਾਈ ਜੀ, ਇਦੋਂ ਅਗਲੇ ਪਾਸੇ ਆ ਜੀ।
ਅੱਗੇ ਕੋਈ ਅੱਗੇ ਸੱਜਣ ਮਿਲਿਆ ਕੋਈ ਜੀ, ਕਹਿੰਦਾ ਮੈਂ ਵਪਾਰੀ ਭਰਾ ਆਂਦਾ, ਮੈਂ ਕੱਲ ਦਾ ਫਿਰਨ ਦੇ ਡੰਗਰ ਨਹੀਂ ਲੱਭਣ ਦੇ। ਮੈਂ ਅਸੀਂ ਤੇ ਭਾ ਫਿਰ ਫੁਰ ਕੇ ਦਸ ਲਈਆਂ ਹੀ ਮਹਿੰਗੀਆਂ ਸਸਤੀਆਂ।
ਚਲੋ ਇਦਾਂ ਹੀ ਹੈ ਜੀ।
ਹਾਂਜੀ ਹਾਂਜੀ।
ਹਾਂਜੀ ਬਾਈ ਜੀ, ਦੱਸੋ ਜੀ ਇਸ ਝੋਟੀ ਬਾਰੇ।
ਇਹ ਭਾਜੀ ਸੂਆ ਝੋਟੀ ਦਾ ਜੇ ਪਹਿਲਾ, ਥੋੜੀ ਪੱਕ ਕੇ ਸੂਈ ਆ ਤੇ ਸੂਈ ਨੂੰ ਇਹ ਜੇ ਕੋਈ ਢਾਈ ਮਹੀਨੇ
ਅੱਛਾ ਜੀ, ਠੀਕ ਹੈ ਜੀ। ਢਾਈ ਮਹੀਨੇ ਦਾ ਟਾਈਮ ਹੋ ਗਿਆ ਸੂਈ ਨੂੰ। ਇਹਦੀ ਆਰਡਰ ਕੁਆਲਿਟੀ ਕਰ ਲਓ ਚੈੱਕ, ਬਹੁਤ ਸੋਹਣੀ ਆਰਡਰ ਕੁਆਲਿਟੀ।
ਤੇ ਢਾਈ ਤੋਂ ਤਿੰਨ ਮਹੀਨੇ ਹੋਏ ਆ ਮੰਨ ਲਓ ਸੂਈ ਨੂੰ, ਤੇ ਡੇਢ ਕੁ ਮਹੀਨੇ ਦੇ ਸ਼ੱਕ 'ਚ ਆਏ।
ਹਾਂਜੀ, ਠੀਕ ਠੀਕ ਹੈ ਜੀ।
ਆਪਾਂ ਆਪਦੇ ਡਾਕਟਰ ਤੋਂ ਚੈੱਕ ਕਰਾਈ ਆ।
ਇਹ ਇਹ ਇਹਦਾ ਬੱਚਾ ਹੈਗਾ ਜੀ?
ਨਹੀਂ, ਬੱਚੇ ਤੋਂ ਬਿਨਾਂ ਢਾਈ ਤਿੰਨ ਮਹੀਨੇ ਸੂਈ ਨੂੰ ਹੋਏ ਤੇ ਡੇਢ ਕੁ ਮਹੀਨੇ ਮਹੀਨੇ ਕੁ ਦੇ ਸ਼ੱਕ 'ਚ ਆ।
ਠੀਕ ਹੈ ਜੀ,
ਮਹੀਨੇ ਮੰਨ ਲਓ ਮਹੀਨੇ ਦੇ ਲਾਗੇ ਕੋਈ ਪੈਂਤੀਆਂ ਚਾਲੀਆਂ ਦੇ। ਕਈ ਡੰਗਰ ਫੇਰ ਕਈਆਂ ਭੈਣ ਭਰਾਵਾਂ ਨੇ ਆਖਣਾ ਕਈ ਡੰਗਰ ਮੰਨ ਲਓ ਵੰਡ ਵੰਡ ਡੰਗਰ ਬੋਲ ਪੈਂਦਾ ਛੇਤੀ, ਉਹਨਾਂ ਕਿਤੇ ਕਰਾਤੀ ਮੈਂ ਹੀ ਉਦੋਂ ਹੀ।
ਠੀਕ ਹੈ ਜੀ। ਹਾਂਜੀ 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 ਹਾਂਜੀ
ਇੱਕ ਇਹਦਾ ਨਾ ਆਹ ਕਬਹਿਣੀ ਵਾਲਾ ਥਣ ਆ ਨਾ ਅਗਲਾ, ਇਹ ਮੰਨ ਲਓ ਘੱਟ ਜੇ।
ਹਾਂਜੀ। ਉਲਟ ਬਹਿਣੀ ਵਾਲੇ ਪਾਸੇ ਦੇ ਜੀ, ਉਲਟ ਬਹਿਣੀ ਵਾਲੇ ਪਾਸੇ ਦਾ ਮੂਹਰਲਾ ਥਣ ਘੱਟ ਆ, ਕਿੰਨਾ ਘੱਟ ਹੈ?
ਹਾਂਜੀ, ਉਲਟ ਬਹਿਣੀ ਵਾਲੇ ਪਾਸੇ
ਅੱਧਾ ਕੁ?
ਅੱਧਾ ਇਹ ਆਪਾਂ ਮੁੱਲ ਤਿੱਲੜ ਦੇ ਹਿਸਾਬ ਨਾਲ ਹੀ ਕਰਨਾ ਭਾਜੀ।
ਤਿੱਲਰ ਦਾ ਮੁੱਲ ਹੋਊਗਾ ਜੀ ਦੋਸਤੋ ਇਸ ਮੱਝ ਦਾ। ਅੱਠ ਕਿਲੋ ਦੁੱਧ ਬਾਈ ਦੱਸਿਆ ਤੇ ਅੱਠ ਲੀਟਰ ਦੁੱਧ ਬਾਈ ਕਹਿੰਦਾ ਲੋਹੇ ਵਰਗਾ ਤਿਆਰ ਹੈ ਜੀ।
ਅੱਠ ਲੀਟਰ ਦੀ ਲੋਹੇ
ਲਓ ਜੀ, ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਆ। ਲਓ ਜੀ, ਕਰੋ ਜੀ ਚੈੱਕ। ਲਓ ਜੀ, ਉਲਟ ਬਹਿਣੀ ਵਾਲੇ ਪਾਸੇ ਦਾ ਜਿਹੜਾ ਮੂਹਰਲਾ ਥਣ ਆ ਉਹ ਦੋਸਤੋ ਧਾਰਾਂ ਘੱਟ ਆਉਂਦੀਆਂ ਉਹ ਚ। ਲਓ ਜੀ, ਹਾਂਜੀ ਦੱਸੋ ਸ਼ਾਹ ਜੀ ਮੁੱਲ ਦਾ।
ਇਹ ਭਾਜੀ ਸ਼ੱਕ 'ਚ ਆ ਮਹੀਨੇ ਇੱਕ ਤੇ ਕੋਈ ਚਾਲੀਆਂ ਕੁ ਦਿਨਾਂ ਦੇ, ਪਰ ਆਪਾਂ ਮੰਨ ਲਓ ਦੁੱਧ ਵਾਲਾ ਮੁੱਲ ਹੀ ਕਰਨਾ।
ਹਾਂਜੀ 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 ਜੀ।
ਇਹਦੀ ਪੂਰੇ ਬਵੰਜਾ ਹਜ਼ਾਰ ਦੇ ਵਿੱਚ ਪਹੁੰਚ ਜੇ ਇਹਦੀ।
ਬਵੰਜਾ ਹਜ਼ਾਰ ਚ ਹੈਗਾ ਕੋਈ ਮਾਨਤਾਨ ਚ?
ਹਾਂਜੀ, ਗੱਡੀ ਕੋ ਆਪਦੀ ਲੈ ਆਊਗਾ ਤੇ ਪੂਰੇ ਆਪਾਂ ਉਣੰਜਾ ਹਜ਼ਾਰ ਦੀ ਦੇ।
ਉਣੰਜਾ ਹਜ਼ਾਰ ਦੀ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਜੀ, ਆਓ ਜੀ ਇਹਨੂੰ ਅਗਲੇ ਪਾਸੇ ਜੀ।
ਗਾੜੀ ਭਾਜੀ ਆ ਵੀ ਮਹੀਂ, ਇਹਦੇ ਥੱਲੇ ਦੁੱਧ ਜੇ, ਇਹਦੇ ਥੱਲੇ ਵੀ ਦੁੱਧ ਅੱਠ ਲੀਟਰ ਆ
ਅੱਠ ਲੀਟਰ ਦੁੱਧ ਹੈ ਨਾ ਜੀ। ਇਹਦਾ ਸੂਆ ਜੀ?
ਤੇ ਸੂਆ ਇਹਦਾ ਦੂਜਾ।
ਠੀਕ ਹੈ ਜੀ।
ਬਾਕੀ ਭੈਣ ਭਰਾਵਾਂ ਦੇ ਗਾੜੀ ਆਪਾਂ ਵਿਖਾ ਦੇਣਾ ਸਾਰਾ ਕੁਛ।
ਇਹਦਾ ਬੱਚਾ ਹੈਗਾ ਜੀ?
ਨਹੀਂ, ਇਹ ਬੱਚੇ ਤੋਂ ਬਿਨਾਂ ਵਾ, ਇਹ ਤਿੰਨੇ ਨਗ ਬੱਚੇ ਤੋਂ ਬਿਨਾਂ।
ਇਹ ਵੀ ਬੱਚੇ ਤੋਂ ਬਿਨਾਂ ਜੀ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ
ਪਹਾੜੇ ਤੇ ਮਿਲਦੀ ਹੈ ਜੀ? ਪਹਾੜੇ ਤੇ ਮਿਲਦੀ, ਪਹਾੜੇ ਤੇ।
ਹਾਂਜੀ, ਪਹਾੜੇ ਤੇ ਜੀ, ਪਹਾੜੇ ਤੇ, ਪਹਾੜੇ ਤੇ, ਪਹਾੜੇ ਤੇ
ਲਓ ਜੀ, ਆ ਲਓ ਜੀ, ਕਰੋ ਚੈੱਕ ਜੀ।
ਦੁੱਧ ਅੱਠ ਲੀਟਰ ਮਿਲਦੀ ਪਹਾੜੇ ਤੇ। ਹੋਏ ਜੇ ਸੂਈ ਨੂੰ ਇਹਨੂੰ ਭਾਜੀ ਹੋਏ ਜੇ ਕੋਈ ਤਿੰਨ ਕੁ ਮਹੀਨੇ।
ਅੱਛਾ, ਤਿੰਨ ਮਹੀਨੇ ਦਾ ਟਾਈਮ ਹੋ ਗਿਆ ਸੂਈ ਨੂੰ, ਹੈ ਜੀ।
ਹਾਂ, ਤਿੰਨ ਕੁ ਮਹੀਨੇ ਸੂਈ ਨੂੰ ਹੋਏ ਆ, ਕੋਈ ਪੰਦਰਾਂ ਵੀਹ ਦਿਨ ਬਣੀ ਹੋਏ ਆ, ਬੱਚਾ ਨਹੀਂ ਹੈਗਾ, ਮਿਲਦੀ ਪਹਾੜੇ ਤੇ ਆ।
ਠੀਕ ਹੈ ਜੀ, ਠੀਕ ਹੈ ਜੀ। ਮਿਲਦੀ ਪਹਾੜੇ ਤੇ, ਸੂਆ ਦੂਜਾ ਸੂਈ ਜੇ।
ਤੇ ਹਾਂ, ਰੇਟ ਇਹਦਾ ਬਿਲਕੁਲ ਜਾਇਜ਼ ਆ, ਇਹਦੀ ਪੂਰੇ ਪਚਵੰਜਾ ਹਜ਼ਾਰ ਦੇ ਵਿੱਚ ਪਹੁੰਚ।
ਹਾਂਜੀ, ਪੂਰੇ ਪਚਵੰਜਾ ਹਜ਼ਾਰ।
ਹਾਂਜੀ ਹਾਂਜੀ।
ਠੀਕ ਹੈ ਜੀ,
ਤੇ ਗੱਡੀ ਕੋ ਆਪਦੀ ਲੈ ਆਵੇ, ਜਿਸ ਨੂੰ ਬਵੰਜਾ ਹਜ਼ਾਰ ਦੀ ਮਹੀਂ ਦੇਣੀ ਬਸ।
ਬਵੰਜਾ ਹਜ਼ਾਰ ਰੁਪਏ ਦੇ ਵਿੱਚ।
ਹਾਂਜੀ,
ਲਓ ਜੀ, ਚੈੱਕ ਕਰ ਲਓ।
ਪਰ ਸਾਰੀ ਕਾਲੀ ਜੇ ਝੋਟੀ,
ਧਾਰਾ ਧੂਰਾ ਚਾਰੇ ਥਾਂ ਦੇ ਬਰਾਬਰ ਜੀ।
ਮੈਂ ਨਾ ਜੀ ਇੱਕ ਨੰਬਰ ਆ।
ਠੀਕ ਹੈ ਜੀ, ਚੈੱਕ ਕਰ ਲਓ।
ਕੋ ਦੋ ਡੰਗ ਚੋਗੇ ਖੜੇ, ਇੱਕ ਡੰਗ ਦਾ ਦੁੱਧ ਮੈਨੂੰ ਦੇ ਦੇ, ਦੂਜੇ ਡੰਗ ਦਾ ਆਪਦੀ ਡਿੱਗੀ ਲੈ ਆਵੇ ਨਾਲ ਪਾ ਕੇ ਲੈ।
ਆਪ ਲੈ ਜੀ। ਹਾਂ, ਠੀਕ ਹੈ ਜੀ, ਠੀਕ ਹੈ ਜੀ। ਆਓ ਜੀ, ਇਹਦੇ ਅੱਗੇ ਨੀਲੀ ਰਾਵੀ ਦੀ।
ਭਾਜੀ ਨੀਲੀ ਰਾਵੀ ਦੀ ਜੇ,
ਹਾਂਜੀ,
ਤੇ ਮਗਰ ਇਹਦੇ ਕੱਟਾ ਵੀ ਨੀਲੀ ਦਾ।
ਅੱਛਾ ਜੀ।
ਹਾਂਜੀ ਹਾਂਜੀ, ਆ ਵੇਖੋ ਸੂਆ ਦੂਜਾ।
ਸੂਆ ਦੂਜਾ, ਬੱਚਾ ਮਗਰ ਕੱਟਾ, ਦੁੱਧ ਮੌਕੇ ਦਾ ਜੀ
ਹਾਂਜੀ ਹਾਂਜੀ, ਦੁੱਧ ਇਹ ਥੱਲੇ ਅੱਠ ਲੀਟਰ ਜੀ।
ਅੱਠ ਲੀਟਰ ਤਿਆਰ ਹੈ ਜੀ।
ਹਾਂਜੀ ਹਾਂਜੀ, ਆਹ ਵੇਖੋ ਜੀ।
ਮਿਲਦੀ ਦੋਵੇਂ ਟਾਈਮ ਬੱਚੇ ਤੇ ਜੀ।
ਹਾਂਜੀ, ਕੱਟੇ ਤੇ।
ਆ ਜੇ ਬੱਚਾ ਦਾ ਦੋਸਤੋ, ਲਓ ਜੀ ਕੱਟਾ ਦੋਸਤੋ, ਕਰ ਲਓ ਚੈੱਕ ਜੀ, ਬਹੁਤ ਸੋਹਣਾ ਕੱਟਾ ਜੀ, ਕਰੋ ਚੈੱਕ।
ਆਹ ਵੇਖੋ ਜੀ ਕੱਟਾ ਨੀਲੀ ਦਾ ਜੀ, ਕੱਟਾ ਵੇਖੋ ਜੀ ਨੀਲੀ ਦਾ, ਸਾਹਮਣ ਵਾਲਾ ਵੇਖੋ ਇਹਦਾ,
ਹਾਂਜੀ ਹਾਂਜੀ ਹਾਂਜੀ, ਲਓ ਜੀ,
ਗੋਰਾ ਪੂਰਾ ਅੰਗਰੇਜ਼।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਬਾਈ ਜੀ ਦੁੱਧ ਅੱਠ ਕਿਲੋ ਦੱਸਿਆ, ਠੀਕ ਹੈ ਜੀ।
ਅੱਠ ਕਿਲੋ ਜੀ ਦੁੱਧ ਪੂਰਾ।
ਸੂਆ ਦੂਜਾ ਸੀ,
ਹਾਂਜੀ, ਸੂਆ ਦੂਜਾ ਜੀ। ਬਾਕੀ ਭੈਣ ਭਰਾਵਾਂ ਦੇ ਗਾੜੀ ਆ, ਤਜਾਲ ਵਾਲੇ ਕੋਈ ਆਪਦਾ ਥੋੜਾ ਸਿੰਘ ਮਹੀਂ ਦਾ ਜਿੱਦਾਂ ਤੇ ਤੁਹਾਨੂੰ ਬਸ ਤੁਹਾਡੇ ਗਾੜੀ ਆ ਸਾਰਾ ਕੁਛ।
ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਜੀ, ਕਰ ਲਓ ਚੈੱਕ ਫੇਸ ਕੁਆਲਿਟੀ, ਮੁੜਦੀ ਮੱਝ ਦੀ ਤੁਹਾਨੂੰ ਵਿਖਾ ਦੂੰਗਾ।
ਬਾਕੀ ਇਹ ਆ ਵੀ ਸਾਰੀ ਆਉਂਦੀ ਪ੍ਰੋਪਰ ਨੀਲੀ ਚ ਆ।
ਹਾਂਜੀ ਹਾਂਜੀ, ਪਿਓਰ ਦੋਸਤੋ ਨੀਲੀ ਰਾਵੀ ਜਿਹਨੂੰ ਕਹਿ ਦਿੰਦੇ ਆ, ਸਾਰੀਆਂ ਨਿਸ਼ਾਨੀਆਂ ਕਵਰ ਕਰ ਦਈਏ, ਤਸੱਲੀ ਤੁਸੀਂ ਕਰਨੀ ਹੈ।
ਹਾਂਜੀ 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 ਹਾਂਜੀ,
ਆ ਲਓ ਜੀ,
ਪਲੀ ਜੰਮੀ ਜੇ ਮੱਝ ਸਾਰੀ।
ਆ ਲਓ ਜੀ, ਕਰ ਲਓ ਚੈੱਕ ਜੀ। ਬੱਚਾ ਵੀ ਦੋਸਤੋ ਮਗਰ ਨੀਲੀ ਰਾਵੀ ਦਾ ਕੱਟਾ ਇਹਦੇ, ਅੱਠ ਕਿਲੋ ਦੁੱਧ ਜੀ ਮੌਕੇ ਦਾ ਤਿਆਰ। ਲਓ ਜੀ, ਚੈੱਕ ਕਰੋ ਜੀ।
ਇਹ ਹੁਣ ਨੀਲੀ ਦੀ ਆ, ਨੀਲੀ ਦੀ ਤਾਂ ਕਰੀਏ ਪਝੱਤਰ ਚ ਪਹੁੰਚ।
ਹਾਂਜੀ ਹਾਂਜੀ, ਕਰੋ ਜੀ, ਜ਼ਰੂਰ ਕਰੋਗੇ। ਲਓ ਜੀ, ਚੈੱਕ ਕਰ ਲਓ,
ਹਾਂਜੀ,
ਬਰੀਡ ਹੈ ਸੋਹਣੀ ਜੀ ਤੁਹਾਡਾ। ਹੁਣ ਹੁਣ ਤੁਹਾਡਾ ਰਾਜ ਹੈ, ਕਰੋ ਚੈੱਕ ਜੀ, ਜਿੰਨੇ ਮਰਜ਼ੀ ਕਰੋ।
ਕਿੱਦਾਂ? ਨਹੀਂ ਨਹੀਂ, ਰਾਜ ਨਹੀਂ ਜੀ ਆਪਣਾ, ਰਾਜ ਬਿਲਕੁਲ ਜਾਇਜ਼, ਜਿਹਨੇ ਦੀ ਦੇ ਹੀ ਦੇਣੀ ਆ।
ਦੱਸੋ ਜੀ ਫਿਰ ਜਾਇਜ਼ ਜੀ, ਬਿਲਕੁਲ ਜਾਇਜ਼, ਬਿਲ ਹਾਂਜੀ ਹਾਂਜੀ ਹਾਂਜੀ,
ਸੱਠ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਆਪਦੀ ਲੈ ਆਵੇ ਕੋਈ ਸਤਵੰਜਾ ਹਜ਼ਾਰ ਦੀ ਮਿਲਦੀ।
ਸਤਵੰਜਾ ਹਜ਼ਾਰ। ਲਓ ਜੀ, ਬਿਲਕੁਲ ਨਾਰਮਲ ਰੇਟ, ਬਰੀਡ ਪੂਰੀ ਨੀਲੀ ਰਾਵੀ ਤੇ ਬੱਚਾ ਮਗਰ ਕੱਟਾ ਨੀਲੀ ਰਾਵੀ ਦਾ।
ਹਾਂਜੀ ਹਾਂਜੀ, ਨਾਰਮਲ ਰੇਟ। ਹਾਂਜੀ, ਕਸਾਈ ਵਾਲਾ ਮੁੱਲ ਹੀ ਨਹੀਂ ਜੀ, ਕਸਾਈ ਵਾਲਾ ਫੋਨ ਹੀ ਨਾ ਲਾਵੇ।
ਲਓ ਜੀ, ਆਓ ਜੀ।
ਹਾਂ, ਦੁੱਧ ਅੱਠ ਲੀਟਰ ਜੇ ਮਹੀਂ ਦੇ ਥੱਲੇ।
ਹਾਂਜੀ, ਠੀਕ ਹੈ ਜੀ। ਸੂਆ ਜੀ,
ਹਾਂਜੀ, ਸੂਆ ਭੈਣ ਭਰਾਵਾਂ ਦੇ ਗਾੜੀ ਆ, ਦੂਜਾ ਲਾਲੇ, ਤੀਜਾ ਲਾਲੇ, ਕੋਈ ਚੌਥਾ ਲਾਲੇ।
ਵੱਡਾ ਕੱਦ ਕਾਠ ਮੈਂ ਦਾ ਦੋਸਤੋ ਹੈ ਨਾ,
ਵੱਡਾ ਕੱਦ ਜੀ, ਮਗਰ ਕਟਾ, ਸੂਈ ਜੇ ਸਾਰੀ ਪੰਦਰਾਂ ਦਿਨਾਂ ਦੀ।
ਪੰਦਰਾਂ ਦਿਨ ਦੀ ਬਿਲਕੁਲ ਤਾਜੀ।
ਹਾਂ, ਆਹ ਕਟਾ ਜੀ ਮਗਰ ਦੇ।
ਲਓ ਜੀ, ਸਭ ਤੋਂ ਨਿੱਕਾ ਬੱਚਾ ਦੇ ਮਗਰ ਆ, ਕਰੋ ਚੈੱਕ ਜੀ।
ਹਾਂਜੀ ਹਾਂਜੀ,
ਪੰਦਰਾਂ ਦਿਨ ਦਾ ਟਾਈਮ ਸੂਈ ਨੂੰ ਹੋ ਗਿਆ। ਦੁੱਧ ਕਿੰਨਾ ਦੱਸਿਆ ਜੀ? ਅੱਠ ਕਿਲੋ।
ਦੁੱਧ ਅੱਠ ਆ ਜੀ, ਸੱਤ ਲਾ ਲੇ ਕੋਈ।
ਅੱਠ ਕਿਲੋ ਦੁੱਧ, ਸੱਤ ਕਿਲੋ ਮੰਨ ਕੇ ਕੋਈ ਭੈਣ ਭਰਾ ਸੌਦਾ ਕਰ ਲੇ।
ਪਹਿਲੀ ਗੱਲ ਅੱਠ ਆ ਤੇ ਅੱਠ ਹੀ ਨਿਕਲੂਗਾ।
ਠੀਕ ਹੈ ਜੀ।
ਹਾਂਜੀ ਹਾਂਜੀ,
ਇਹ ਦੋਸਤੋ ਮੈਂ ਬਿਲਕੁਲ ਤਾਜੀ ਸੂਈ ਹੈ,
ਤੁਹਾਨੂੰ ਦੱਸਿਆ ਜੀ ਸਾਰਾ ਕੁਝ ਹੀ ਹੈਗਾ, ਸੱਤ ਲੀਟਰ ਤੋਂ ਲੈ ਕੇ ਬਾਰਾਂ ਲੀਟਰ ਤੱਕ। ਬਾਕੀ ਚਲੋ ਜਿਹਦੇ ਡੰਗਰ ਕੋ ਪਸੰਦ ਆਉਂਦਾ ਭੈਣ ਭਰਾ ਦੇ।
ਕਰ ਲਓ ਚੈੱਕ ਜੀ ਦੀ ਪਿੱਠ ਪੁੜੇ ਦੀ ਚੜਾਈ ਚੈੱਕ ਕਰ ਲਓ। ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਜੀ ਬਾਈ ਜੀ,
ਇਹ ਥੋੜਾ ਨਾ ਬੱਚੇ ਦਾ ਬੜਾ ਕਰਦੀ ਮੱਝ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਪਸ਼ੂ ਸੱਜਰ ਬੱਚੇ ਦਾ ਹਮੇਸ਼ਾ ਹੀ ਜ਼ਿਆਦਾ ਕਰਦਾ ਜੀ। ਆ ਲਓ ਜੀ, ਲਓ ਜੀ ਦੋਸਤੋ, ਬੈਕ ਸਾਈਡ ਤੋਂ ਅਡਰ ਕੁਆਲਿਟੀ ਚੈੱਕ ਕਰ ਲਓ ਜੀ। ਹਲੋ ਜੀ, ਸੇਵਾ ਕੋਈ ਕਰੂਗਾ ਵੀ ਤੇ ਦੁੱਧ ਵੱਧ ਹੋ ਸਕਦੀ ਹੈ ਕਿਉਂਕਿ ਤਾਜ਼ੀ ਸੂਈ ਹੈ ਜੀ।
ਹਾਂਜੀ
ਠੀਕ ਹੈ ਜੀ। ਹਾਂਜੀ ਵਿਰਾਮ ਜੀ, ਦੱਸੀਏ ਮੁੱਲ ਦਾ।
ਭਾਜੀ, ਤੁਸੀਂ ਫਿਰਦੇ ਜੇ, ਆਪਾਂ ਵੀ ਆ ਤਾਜੀ ਮਹੀਂ ਲੱਖ ਲੱਖ ਹੀ ਕਰੀ ਜਾਂਦੇ, ਭਾਵੇਂ ਨਿੱਕੀ ਆ, ਭਾਵੇਂ ਮੇਰੇ ਜਿੱਡੀ ਆ, ਭਾਵੇਂ ਤੁਹਾਡੇ ਜਿੱਡੀ ਆ।
ਕਰੀ ਜਾਂਦੇ ਕਰੀ। ਹਾਂਜੀ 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 ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਉਹ ਨਹੀਂ ਗੱਲ, ਆਪਾਂ ਨਹੀਂ ਲੱਖ ਕਰਨਾ, ਨਾ ਸੱਤਰ ਕਰਨਾ ਨਾ ਪਝੱਤਰ ਕਰਨਾ,
ਹਾਂਜੀ, ਆਉਣ ਦਿਓ ਜੀ, ਨਿੱਕਾ ਜਿਹਾ ਮੁੱਲ ਆਉਣ ਦਿਓ। ਹਾਂਜੀ ਹਾਂਜੀ,
ਪੂਰੇ ਪੈਂਹਠ ਹਜ਼ਾਰ ਚ ਪਹੁੰਚ ਕਰਨੀ ਪਹੁੰਚ।
ਪੈਂਹਠ ਹਜ਼ਾਰ ਦੇ ਵਿੱਚ ਹੈਗੀ ਕੋਈ ਮਾਨਤਾਨ ਗੁੰਜਾਇਸ਼ ਦੀ?
ਮੈਂ ਨਾ ਜੀ ਸਾਰੇ ਵਾਢੇ ਵੱਢ ਕੇ ਹੁਣ ਭਾਵੇਂ ਮੇਰੇ ਨਾਲ ਘਰ ਦਾ ਵੀ ਲੜੀ ਜਾਵੇ ਮੇਰਾ ਕੋਈ।
ਅੱਛਾ, ਠੀਕ ਹੈ ਜੀ।
ਹਾਂ ਹਾਂਜੀ, ਮੈਂ ਨਾ ਭਾਵੇਂ ਘਰ ਦਾ ਵੀ ਕੋਈ ਲੜੇ, ਕੋਈ ਗੱਲ ਨਹੀਂ ਆ।
ਪੈਂਹਠ ਹਜ਼ਾਰ ਰੁਪਏ ਦੇ ਵਿੱਚ ਸੌ ਕਿਲੋਮੀਟਰ ਤੱਕ ਦੀ।
ਤੇ ਜਿਹਨੇ ਸਾਈ ਪਾਤੀ, ਭਾਵੇਂ ਉਹ ਮੇਰਾ ਗਾਹਕ ਰਕਸ਼ੇ ਤੇ ਆਉਣ ਵਾਲਾ ਹੋਵੇ ਤੇ ਦੂਜੇ ਬੰਨੇ ਭਾਵੇਂ ਕੋਈ ਫੋਰਚੂਨਰ ਤੇ ਆਵੇ, ਉਹਨੂੰ ਹੀ ਮਿਲਣੀ ਜਿਹਨੇ ਪਹਿਲੋਂ ਪਾਤੀ।
ਠੀਕ ਹੈ, ਬਹੁਤ ਵਧੀਆ ਗੱਲ ਹੈ।
ਹਾਂਜੀ ਹਾਂਜੀ, ਇਹ ਨਹੀਂ ਜੀ ਗੱਲ।
ਠੀਕ ਹੈ ਜੀ, ਲਿਆਓ ਜੀ, ਤੋੜ ਕੇ ਦਿਖਾ ਦਈਏ ਇਹਨੂੰ।
ਹਾਂਜੀ, ਲਓ ਪੈਂਹਠ ਹਜ਼ਾਰ ਦੇ ਵਿੱਚ ਪਹੁੰਚ।
ਇਹ ਆਪਾਂ ਤੋੜ ਕੇ ਦਿਖਾਤੀ ਸ਼ਾਇਦ, ਤੋੜ ਕੇ ਦਿਖਾਤੀ, ਤੋੜ ਕੇ ਦਿਖਾਤੀ।
ਹਾਂ ਦਿਖਾਤੀ ਦਿਖਾਤੀ, ਪੈਂਹਠ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਕੋ ਆਪਦੀ ਲੈ, ਬਾਹਠ ਹਜ਼ਾਰ ਦੀ ਮਹੀਂ ਦੇਣੀ।
ਠੀਕ ਹੈ ਜੀ। ਲਓ ਜੀ ਦੋਸਤੋ, ਨੌ ਨਗ ਤੁਹਾਨੂੰ ਮੱਝਾਂ ਦੇ ਵਿੱਚ ਦਿਖਾਤੇ ਆ। ਡਿਟੇਲ ਪੂਰੀ ਬਾਈ ਨੇ ਹਰ ਇੱਕ ਪਸ਼ੂ ਦੀ ਤੁਹਾਨੂੰ ਦੱਸਤੀ ਹੈ। ਤਸੱਲੀ ਕਰਨੀ ਤੁਹਾਡਾ ਇੱਕ ਟਾਈਮ ਦੋ ਟਾਈਮ ਚੋ ਕੇ ਫਰਜ਼ ਹੈ, ਜਰੂਰ ਕਰਿਆ ਕਰੋ। ਐਡਰੈਸ ਇੱਕ ਵਾਰੀ ਫੇਰ ਬੋਲ ਦੇਣਾ, ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਆ ਭਾਜੀ ਉਹਨਾਂ ਦਾ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ। ਬਾਈ ਜੀ ਫੋਨ ਨੰਬਰ ਕਿਹੜਾ ਫਿਰ ਬੋਲ ਦਿਓ।
ਹਾਂਜੀ ਭਾਜੀ, ਫੋਨ ਨੰਬਰ ਜੀ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਠੀਕ ਹੈ ਜੀ।
ਨਾਮ ਜੀ ਪ੍ਰਤਾਪ ਸਿੰਘ ਸ਼ਾਹ, ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ ਹਾਂਜੀ, ਠੀਕ ਹੈ ਜੀ,
ਬਾਕੀ ਹੱਥ ਜੋੜ ਕੇ ਇਹ ਬੇਨਤੀ ਜੇ ਵੀ ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ, ਪਸੰਦ ਕਰਕੇ ਫਿਰ ਆਪਾਂ ਨੂੰ ਸਾਈ ਬਿਆਨਾ ਪਾਓ ਤੇ ਘਰੇ ਆ ਕੇ ਆਪਦੀ ਤਸੱਲੀ ਕਰਕੇ ਕਰੋ।
ਠੀਕ ਹੈ ਜੀ, ਠੀਕ ਹੈ ਜੀ,
ਭਾਜੀ ਪੈਸੇ ਬੜੇ ਔਖੇ ਬਣਦੇ, ਮਿਹਨਤ ਦਾ ਪੈਸਾ ਵਾ, ਤੇ ਆਪਦੀ ਤਸੱਲੀ ਕਰਕੇ ਤੇ ਫਿਰ ਕਰੋ ਜੀ।
ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ।